ਹੈਲੋ ਗਾਇਸ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਾਇਸ, ਪਿੱਛੇ ਜਿਹੇ ਆਪਣੀਆਂ ਦੋ ਤਿੰਨ ਵੀਡੀਓ ਨਹੀਂ ਆਈਆਂ ਸੀ ਤੇ ਆਪਾਂ ਆਪਣੇ ਦੋਸਤ ਦੇ ਨਾਲ ਗਏ ਸੀ ਪੁਸ਼ਕਰ ਕੋਈ ਕੰਮ ਕਰਨ। ਗਾਇਸ, ਉੱਥੇ ਇੱਕ ਗੁਰਦੁਆਰਾ ਸਾਹਿਬ ਸੀਗਾ ਪੁਸ਼ਕਰ ਰਾਜਸਥਾਨ। ਗਾਇਸ, ਉੱਥੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉੱਥੇ ਆਏ ਸੀਗੇ ਗਾਇਸ। ਤਾਂ ਆਓ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਈਏ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਸ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਕੀ ਹੈ?
ਇਹਦਾ ਇਤਿਹਾਸ ਹੈਗਾ, ਇਹ ਗੁਰਦੁਆਰਾ ਸ਼੍ਰੀ ਗੁਰੂ ਨਾਨਕ ਦਰਬਾਰ ਪੁਸ਼ਕਰ ਰਾਜ ਵਿਖੇ ਪੈਂਦਾ, ਹਾਂਜੀ। ਰਾਜਸਥਾਨ ਤੇ ਅਜਮੇਰ ਦੇ ਲਾਗੇ ਆ ਪੁਸ਼ਕਰ, ਤੇ ਪੁਸ਼ਕਰ ਵਿੱਚ ਇਹ ਗੁਰਦੁਆਰਾ ਸਥਿਤ ਹੈਗਾ। ਇਹਦਾ ਇਤਿਹਾਸ ਹੈ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ 1511 ਈਸਵੀ ਚ ਇਸ ਸਥਾਨ ਤੇ ਆਪਣੇ ਪਾਵਨ ਚਰਨ ਪਾਏ ਸੀ।
ਹਾਂਜੀ।
ਉਹਦੇ ਬਾਅਦ 1707 ਈਸਵੀ ਚ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਪਾਵਨ ਚਰਨ ਪਾਏ ਸੀ। ਉਸ ਕਰਕੇ ਇਸ ਸਥਾਨ ਆਪਣਾ ਇਤਿਹਾਸਿਕ ਸਥਾਨ ਬਣਿਆ ਤੇ ਲੋਕੀ ਦੇਸ਼ ਵਿਦੇਸ਼ਾਂ ਦੂਰ ਦੂਰ ਤੇ ਆ ਕੇ ਇਸ ਪਾਵਨ ਸਥਾਨ ਤੇ ਦਰਸ਼ਨ ਕਰਦੇ ਨੇ। ਤੇ ਨਾਲੇ ਜਦ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਏ ਸੀ, ਉਹਨਾਂ ਨੇ ਇੱਕ ਪੰਡਿਤ ਨੂੰ ਆਪਣੇ ਹਸਤ ਲਿਖਿਤ ਹੁਕਮਨਾਮਾ ਵੀ ਲਿਖਿਆ ਆ, ਜੋ ਕਿ ਅੱਗੇ ਮਾਰਕੀਟ ਵਿੱਚ ਇੱਕ ਪੰਡਿਤ ਦੀ ਦੁਕਾਨ ਹੈਗੀ, ਪੀੜ੍ਹੀ ਦਰ ਪੀੜ੍ਹੀ ਉਹਨਾਂ ਦੀ ਦੁਕਾਨ ਮਤਲਬ ਚੱਲਦੀ ਪਈ ਹੈ। ਹੁਣ ਉਹ ਪੰਜਵੀਂ ਪੀੜ੍ਹੀ ਹੈ ਕਿ ਪਤਾ ਕਿੰਨੀ।
ਹਾਂਜੀ।
ਉਸ ਪੰਡਿਤ ਕੋਲ ਮਤਲਬ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਹਸਤ ਲਿਖਿਤ ਹੁਕਮਨਾਮਾ ਹੈਗਾ। ਤੇ ਜਿਹੜੀ ਵੀ ਸੰਗਤ ਆਉਂਦੇ ਨੇ ਇਸ ਸਥਾਨ ਦੇ ਦਰਸ਼ਨ ਕਰਕੇ ਫਿਰ ਅੱਗੇ ਜਾ ਕੇ ਉਸ ਸ਼ੋਪ ਤੇ ਜਾ ਕੇ ਪੰਡਿਤ ਨੂੰ ਮਿਲ ਕੇ ਉਸ ਹੁਕਮਨਾਮੇ ਦੇ ਦਰਸ਼ਨ ਵੀ ਕਰਦੇ ਨੇ ਤੇ ਆਈਆਂ ਸੰਗਤਾਂ ਦਰਸ਼ਨ ਕਰਦੀ ਰਹਿੰਦੇ ਨੇ। ਔਰ ਪੁਸ਼ਕਰ ਸਥਾਨ ਇੱਕ ਹਿੰਦੂਆਂ ਦਾ ਤੀਰਥ ਸਥਾਨ ਹੈਗਾ।
ਹਾਂਜੀ।
ਹਨਾ, ਤੇ ਗੁਰੂ ਮਹਾਰਾਜ ਦੀ ਕਿਰਪਾ ਅਪਾਰ, ਲੰਗਰ ਚੱਲਦਾ ਰਹਿੰਦਾ ਹੈ, ਮਹਾਰਾਜ ਦੀ ਕਿਰਪਾ ਹੈ, ਆਈਆਂ ਸੰਗਤਾਂ ਦਰਸ਼ਨ ਕਰਦੀ ਰਹਿੰਦੀਆਂ ਨੇ। ਇਹ ਸਥਾਨ ਦਾ, ਇਹਦੀ ਕਾਰ ਸੇਵਾ ਬਾਬਾ ਤਾਰਾ ਸਿੰਘ ਸਰਹਾਲੀ ਪੰਜਾਬ ਵਾਲਿਆਂ ਦੀ ਹੈਗੀ, ਉਹ ਆਪਣਾ ਬਾਬਾ ਲੱਖਾ ਸਿੰਘ ਅਤੇ ਬਾਬਾ ਬਲਵਿੰਦਰ ਸਿੰਘ ਕੋਟੇ ਵਾਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਾਇਸ, ਫਿਰ ਆਪਾਂ ਪੁਸ਼ਕਰ ਬਾਜ਼ਾਰ ਗਏ, ਫਿਰ ਪੰਡਤ ਜੀ ਨੂੰ ਫੋਨ ਲਾਇਆ, ਫਿਰ ਪੰਡਤ ਜੀ ਆਏ, ਫਿਰ ਉਹਨਾਂ ਨੇ ਹੁਕਮਨਾਮਾ ਜੀ ਦੇ ਦਰਸ਼ਨ ਕਰਾਏ। ਗਾਇਸ, ਜੇ ਤੁਸੀਂ ਵੀ ਰਾਜਸਥਾਨ ਜਾਂਦੇ ਹੋ, ਪੁਸ਼ਕਰ ਗੁਰਦੁਆਰਾ ਸਾਹਿਬ ਵੀ ਜ਼ਰੂਰ ਜਾਇਓ। ਜੇ ਤੁਸੀਂ ਗਏ ਆ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਗਾਇਸ, ਤੁਸੀਂ ਜ਼ਰੂਰ ਉਸ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰੋ ਤੇ ਮੈਂ ਗੂਗਲ ਮੈਪ ਤੇ ਗਾਇਸ ਤੁਹਾਨੂੰ ਉੱਥੇ ਐਡਰੈਸ ਪਾ ਦੂੰਗਾ ਚੈਨਲ ਤੇ, ਤੁਸੀਂ ਜ਼ਰੂਰ ਉੱਥੇ ਵਿਜ਼ਿਟ ਕਰੋ ਗੁਰਦੁਆਰਾ ਸਾਹਿਬ ਵਿਖੇ। ਗਾਇਸ, ਆਓ ਹੁਕਮਨਾਮਾ ਸਾਹਿਬ ਜੀ ਦੇ ਦਰਸ਼ਨ ਕਰੀਏ ਆਪਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪੰਡਿਤ ਜੀ, ਇਹ ਹੁਕਮਨਾਮਾ ਆਪ ਜੀ ਨੂੰ ਕਦੋਂ ਮਿਲਿਆ?
ਹਾਂਜੀ।
ये हुक्मनामा आपको कब मिला था?
ये गुरु महाराज ने हमको विक्रम संवत 1762 में दिया था।
जी।
ये हिंदी संवत है।
ठीक है।
अभी इसको 318 साल हो गए।
ठीक है जी, आपकी कौन सी पीढ़ी को मिला था?
ये नौवीं पीढ़ी को।
नौवीं पीढ़ी को। उनका क्या नाम था जो उनको मिला था जी?
चेतन दास जी।
ठीक है, तो ये गुरु गोबिंद सिंह जी ने उनको दिया था?
हाँ।
ਗਾਇਸ, ਦਰਸ਼ਨ ਕਰ ਸਕਦੇ ਹੋ ਤੁਸੀਂ ਹੁਕਮਨਾਮਾ ਜੀ ਦੇ, जो गुरु गोबिंद सिंह जी महाराज जी ने दिया था इनकी पीढ़ी को। दर्शन करो गाइस। इतिहास बताना।
जब गुरु जी हजूर साहब जा रहे थे, तो इसी रास्ते से दक्षिण की तरफ गए थे।
जी। ठीक है।
तो उस जमाने में हमारे बुजुर्ग चेतन दास जी थे यहाँ पे।
ठीक है।
उन्होंने उनकी सेवा करी थी।
ठीक है।
उनके रहने की, खाने की, पीने की जो भी व्यवस्था थी, वो हमारे बुजुर्ग चेतन दास जी ने करी थी।
ठीक है। ठीक है।
जो जाने लगे तो कुछ माया वगैरह हमारे बुजुर्गों को देना चाहा।
ठीक है।
तो हमारे बुजुर्गों ने माया लेने से मना कर दिया।
ठीक है।
और कहा, ये माया तो आती और जाती है।
ठीक है।
तो गुरुजी ने कहा, आप क्या चाहते हो? तो हमारे बुजुर्गों ने कहा, आप हमको कोई ऐसा हुक्मनामा लिख के जाओ, कि कोई ऐसा लिख के जाओ ताकि पुष्कर में कोई भी खालसा पंथ का आवे, वो हमारी औलाद को, हमारी पीढ़ी को माने, दूसरे पंडित को नहीं माने।
ठीक है पंडित।
तो इसमें लिखा हुआ है, एक ओंकार श्री वाहेगुरु जी की फतेह।
ठीक है पंडित।
सरबत पंथ खालसा जी के नाम हुक्मनामा।
ठीक है पंडित।
विक्रम संवत 1762, 31 सुदी 15 को गोबिंद सिंह दादू मुकाम से पुष्कर तीर्थ मुकाम ਕੀਤਾ।
ठीक है।
तीर्थ स्नान ਕੀਤਾ, ਸਫਲ ਕੀਤਾ, ਪੁਰੋਹਿਤ ਚੇਤਨ ਦਾਸ ਨੂੰ ਕੀਤਾ। ਜੋ ਸਿੰਘ ਗੁਰੂ ਕੇ ਪੰਥ ਕਾ ਪੁਸ਼ਕਰ ਆਵੇ, वो पुरोहित ਚੇਤਨ दास की औलाद को माने और किसी को ना माने। ये ब्राह्मण बड़ा संतों की महात्मा है, यथा सकत ਇਨ੍ਹਾਂ ਦੀ ਸੇਵਾ ਕਰਨੀ ਹੈ। ਦਸਤਖਤ ਗੋਬਿੰਦ ਸਿੰਘ ਤੀਰ ਮੁਖੀ, साथ में बाबा सुंदर सिंह, संत भाई शेर सिंह और अवतार सिंह, ये लिखा हुआ है।
ਠੀਕ ਹੈ ਪੰਡਤ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਗਾਇਸ, ਜੇ ਤੁਸੀਂ ਵੀ ਇਸ ਹੁਕਮਨਾਮਾ ਸਾਹਿਬ ਜੀ ਦੇ ਦਰਸ਼ਨ ਕਰਨਾ ਚਾਹੁੰਦੇ ਹੋ, ਜੇ ਤੁਸੀਂ ਗੁਰਦੁਆਰਾ ਸਾਹਿਬ ਜਾਓਗੇ, ਜਿਹੜੇ ਉੱਥੇ ਦੇ ਗ੍ਰੰਥੀ ਸਾਹਿਬਾਨ ਆ, ਉਹ ਤੁਹਾਨੂੰ ਨੰਬਰ ਦੇ ਦੇਣਗੇ ਪੰਡਤ ਜੀ ਦਾ। ਫਿਰ ਤੁਸੀਂ ਇਹ ਪੰਡਤ ਜੀ ਨੂੰ ਫੋਨ ਲਾ ਕੇ ਤੇ ਤੁਸੀਂ ਹੁਕਮਨਾਮਾ ਸਾਹਿਬ ਜੀ ਦੇ ਦਰਸ਼ਨ ਕਰ ਸਕਦੇ ਹੋ। ਤੇ ਗਾਇਸ, ਪੰਡਤ ਜੀ ਬਹੁਤ ਵਧੀਆ ਹਨ। ਤੇ ਗਾਇਸ, ਉਹਨਾਂ ਨੇ ਦਰਸ਼ਨ ਕਰਾਏ। ਤੇ ਗਾਇਸ, ਗੂਗਲ ਮੈਪ ਤੇ ਤੁਹਾਨੂੰ ਐਡਰੈਸ ਦੇ ਦਿੱਤਾ ਆ ਤੇ ਤੁਸੀਂ ਦਰਸ਼ਨ ਕਰਨ ਜ਼ਰੂਰ ਜਾਓ। ਜੇ ਮੇਰੇ ਤੋਂ ਵੀਡੀਓ ਬਣਾਉਂਦਿਆਂ ਕੋਈ ਵੀ ਗਲਤੀ ਹੁੰਦੀ, ਮਾਫ ਕਰਿਓ। Channel like, share, comment, subscribe ਜ਼ਰੂਰ ਕਰਿਓ। ਗਾਇਸ, ਕਮੈਂਟ ਜ਼ਰੂਰ ਕਰੋ ਆਪਾਂ ਕਿੱਥੇ ਵੀਡੀਓ ਬਣਾਉਣ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।